ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਹਰਿਆਣਾ ਸਟੇਟ ਵਿਚਲੇ ਇਤਿਹਾਸਕ ਗੁਰਦੁਆਰਿਆਂ ਦਾ ਪ੍ਰਬੰਧ ਕਰ ਰਹੀ ਹੈ। ਪਿਛਲੇ ਸਮੇਂ ਇਲੈਕਸ਼ਨ ਹੋਈ, ਉਸ ਤੋਂ ਬਾਅਦ ਨਵੀਂ ਐਗਜ਼ੈਕਟਿਵ ਕਮੇਟੀ ਜਿਹੜੀ ਬਣੀ, ਉਣੰਜਾ ਦਾ ਹਾਊਸ ਬਣਿਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਗੁਰਧਾਮਾਂ, ਗੁਰੂ ਘਰਾਂ ਦੀ ਸੇਵਾ ਸੰਭਾਲ ਔਰ ਨਾਲੋਂ ਨਾਲ ਵਿੱਦਿਅਕ ਅਦਾਰਿਆਂ ਦੀ ਦੇਖਭਾਲ ਵਾਲੇ ਪਾਸੇ ਧਿਆਨ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀਆਂ ਪੰਥਕ ਜ਼ਿੰਮੇਵਾਰੀਆਂ, ਜੋ ਧਾਰਮਿਕ ਜ਼ਿੰਮੇਵਾਰੀਆਂ ਦੇ ਨਾਲ ਨਾਲ ਸਾਡੀ ਸਿੱਖ ਪੰਥ ਨਾਲ ਰਿਲੇਟਡ ਜ਼ਿੰਮੇਵਾਰੀਆਂ, ਉਹਨਾਂ ਨੂੰ ਵੀ ਨਿਭਾਉਣ ਦਾ ਯਤਨ ਕਰ ਰਹੀ ਹੈ। ਪਿਛਲੇ ਸਮੇਂ 'ਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਦਾ ਸ਼ਹੀਦੀ ਦਿਹਾੜਾ ਗੁਰਦੁਆਰਾ ਨਾਢਾ ਸਾਹਿਬ ਵਿਖੇ ਮਨਾਇਆ ਗਿਆ, ਜਿਨ੍ਹਾਂ ਨੂੰ ਉਸ ਵੇਲੇ ਦੀ ਜ਼ਾਲਮ ਹਕੂਮਤ ਦੇ ਵੱਲੋਂ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਜਿਹੜਾ ਦਿਨ ਸੀ, ਉਹ ਵੀ ਗੁਰਦੁਆਰਾ ਨਾਢਾ ਸਾਹਿਬ ਵਿਖੇ ਮਨਾਇਆ ਗਿਆ। ਇਸ ਵਾਰ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ, ਜਿੱਥੇ ਹਰਿਆਣਾ ਕਮੇਟੀ ਦਾ ਮੁੱਖ ਦਫ਼ਤਰ ਆ, ਉੱਥੇ ਸਮਾਗਮ ਕੀਤਾ ਗਿਆ। ਇਸ ਦੇ ਨਾਲ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਜੋ ਉੱਨੀ ਸੌ ਪਝੱਤਰ ਦੇ ਵਿੱਚ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੱਲੋਂ ਐਮਰਜੈਂਸੀ ਲਾਈ ਗਈ ਸੀ, ਸੰਵਿਧਾਨ ਦੇ ਖਿਲਾਫ ਜਾ ਕੇ, ਜਦੋਂ ਸਿਰਫ ਆਪਣੀ ਪ੍ਰਭੂ ਸੱਤਾ ਨੂੰ ਬਚਾਉਣ ਵਾਸਤੇ ਸੰਵਿਧਾਨ ਦੇ ਖਿਲਾਫ ਜਾ ਕੇ ਬੋਲਣ ਤੇ ਪਾਬੰਦੀ, ਲਿਖਣ ਤੇ ਪਾਬੰਦੀ, ਇਕੱਠਾਂ ਤੇ ਪਾਬੰਦੀ, ਸਾਰਾ ਕੁਝ, ਸਾਰੀ ਪਾਵਰ ਜਿਹੜੀ ਸੀਗੀ, ਸਾਰੀ ਤਾਕਤ ਆਪਣੇ ਹੱਥ ਵਿੱਚ ਕਰ ਲਈ ਤੇ ਦੇਸ਼ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਸੀ। ਉਸ ਕਾਲੇ ਦਿਨ ਨੂੰ ਮਨਾਉਣ ਦਾ ਐਲਾਨ ਪ੍ਰਧਾਨ ਸਾਹਿਬ ਵੱਲੋਂ ਕੀਤਾ ਗਿਆ। ਮੈਂ ਪਿਛਲੇ ਦਿਨਾਂ 'ਚ ਕੁਝ ਪੰਜ ਛੇ ਦਿਨ ਵਿਦੇਸ਼ ਵਿੱਚ ਰਿਹਾ, ਕੱਲ੍ਹ ਹੀ ਵਾਪਸ ਆਇਆ ਤੇ ਮੈਨੂੰ ਅੱਜ ਹੀ ਪ੍ਰਧਾਨ ਸਾਹਿਬ ਦਾ ਫੋਨ ਆਇਆ। ਉਹਨਾਂ ਨੇ ਦੱਸਿਆ ਕਿ ਇਸ ਤਰੀਕੇ ਨਾਲ ਛੱਬੀ ਤਰੀਕ ਨੂੰ ਜੋ ਕੁਰੂਕਸ਼ੇਤਰ ਯੂਨੀਵਰਸਿਟੀ ਦਾ ਆਡੀਟੋਰੀਅਮ ਹਾਲ ਆ, ਵੀ ਉੱਥੇ ਆਪਾਂ ਇਹ ਜਿਹੜਾ ਦਿਨ ਆ, ਕਾਲਾ ਦਿਨ ਜਿਹੜਾ ਤਤਕਾਲੀ ਪ੍ਰਧਾਨ ਮੰਤਰੀ ਵੱਲੋਂ ਕੀਤਾ ਗਿਆ ਸੀ, ਜਿਸ ਦੇ ਖਿਲਾਫ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਗ੍ਰਿਫਤਾਰੀਆਂ ਦੇ ਕੇ ਤੇ ਆਪਣੇ ਕੈਦਾਂ ਕੱਟੀਆਂ ਸੀਗੀਆਂ, ਉਹਦੇ ਵਿੱਚ ਸਿੱਖ ਪੰਥ, ਸਿੱਖ ਜਥੇਬੰਦੀਆਂ ਨੇ ਵੀ ਬਹੁਤ ਭਾਰੀ ਵਿਰੋਧ ਕੀਤਾ ਸੀਗਾ। ਔਰ ਇਸ ਦੇ ਦੌਰਾਨ ਸਾਡੇ ਬਹੁਤ ਸਾਰੇ ਸਿੱਖ ਆਗੂ ਜਿਹੜੇ ਸੀ, ਪੰਥਕ ਜਥੇਬੰਦੀਆਂ ਦੇ ਆਗੂ, ਉੱਨੀ ਉੱਨੀ ਮਹੀਨੇ ਕੋਈ ਬਾਈ ਮਹੀਨੇ ਵੀ ਜਿਹੜੇ ਸੀ ਉਹ ਜੇਲ੍ਹਾਂ ਦੇ ਵਿੱਚ ਰਹੇ, ਜੇਲ੍ਹਾਂ ਜਿਹੜੀਆਂ ਸੀ ਉਹਨਾਂ ਨੇ ਕੱਟੀਆਂ ਇਸ ਐਮਰਜੈਂਸੀ ਦੇ ਖਿਲਾਫ। ਤੇ ਪ੍ਰਧਾਨ ਸਾਹਿਬ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਕੁਝ ਸਾਡੇ ਮੈਂਬਰ ਸਾਹਿਬਾਨ ਜਿਹੜੇ ਆ ਉਹ ਵਿਰੋਧ ਕਰ ਰਹੇ ਆ ਇਸ ਚੀਜ਼ ਦਾ ਕਿ ਪ੍ਰਧਾਨ ਸਾਹਿਬ ਗੁਰਦੁਆਰਿਆਂ ਦਾ ਪ੍ਰਬੰਧ ਕਰਨ, ਉਹਨਾਂ ਨੂੰ ਇਹ ਦਿਨ ਮਨਾਉਣ ਦੀ ਕੀ ਲੋੜ ਸੀ। ਕਈਆਂ ਨੇ ਤਾਂ ਇਹ ਵੀ ਕਹਿ ਦਿੱਤਾ, ਜਿਵੇਂ ਪਿਛਲੇ ਦਿਨ ਇੱਕ ਸਟੇਟਮੈਂਟ ਵੀ ਆਈ ਸੀ ਜਿਸ ਬਾਰੇ ਮੈਂ ਵੀ ਕਿਹਾ ਕਿ ਇੱਕ ਕੇਵਲ ਗੁਰਦੁਆਰਿਆਂ ਦਾ ਪ੍ਰਬੰਧ ਜਾਂ ਧਰਮ ਪ੍ਰਚਾਰ ਜਾਂ ਵਿੱਦਿਅਕ ਅਦਾਰੇ ਚਲਾਉਣੇ ਹੀ ਨਹੀਂ, ਸਾਡੇ ਜਿਹੜੇ ਸਿੱਖੀ ਨਾਲ ਰਿਲੇਟਡ ਦਿਨ ਆ ਜਾਂ ਸਾਡੇ ਘੱਲੂਘਾਰਾ ਦਿਵਸ ਆ ਜਾਂ ਸਿੰਘਾਂ ਦੀਆਂ ਸ਼ਹਾਦਤਾਂ, ਬੰਦੀ ਸਿੰਘਾਂ ਦੀ ਗੱਲ ਆ, ਉਹ ਅਸੀਂ ਇੱਕ ਸਿੱਖ ਸੰਸਥਾ ਵਾਂ, ਸੰਸਥਾ ਦੀ ਜ਼ਿੰਮੇਵਾਰੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਹੋਰ ਸਿੱਖ ਜਥੇਬੰਦੀਆਂ, ਉਹਨਾਂ ਦੀ ਜ਼ਿੰਮੇਵਾਰੀ ਉਹ ਵੀ ਕਰਦੇ ਆ। ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਵਲ ਗੁਰੂ ਘਰਾਂ ਦਾ ਪ੍ਰਬੰਧ ਹੀ ਨਹੀਂ, ਸਾਡੀਆਂ ਕੋਈ ਸਾਡੀ ਕੌਮ ਪ੍ਰਤੀ, ਪੰਥ ਪ੍ਰਤੀ, ਦੇਸ਼ ਪ੍ਰਤੀ, ਧਰਮ ਪ੍ਰਤੀ ਸਾਡੀਆਂ ਜ਼ਿੰਮੇਵਾਰੀਆਂ ਵੀ ਬਣਦੀਆਂ ਨੇ, ਉਹ ਵੀ ਅਸੀਂ ਨਿਭਾਉਣੀਆਂ ਨੇ। ਤਾਂ ਮੈਂ ਇਸ ਦਾ ਭਰਪੂਰ ਸਮਰਥਨ ਕੀਤਾ ਔਰ ਅੱਜ ਵੀ ਜਦੋਂ ਪ੍ਰਧਾਨ ਸਾਹਿਬ ਨੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ, ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ, ਜਿਨ੍ਹਾਂ ਨਹੀਂ ਪਹੁੰਚਣਾ ਵਿਰੋਧ ਨਹੀਂ ਕਰਨਾ ਚਾਹੀਦਾ ਇਸ ਗੱਲ ਦਾ। ਹਾਂ, ਹਰ ਗੱਲ ਤੇ ਵਿਰੋਧਤਾ ਕਰਨੀ, ਹਾਂ ਕੋਈ ਵਿਰੋਧ ਕਰਨ ਵਾਲੀ ਗੱਲ ਹੋਊਗੀ ਵਿਰੋਧ ਵੀ ਕਰ ਲਾਂਗੇ, ਮਿਲ ਬੈਠ ਕੇ ਵੀ ਕਰ ਲਾਂਗੇ, ਜਨਤਕ ਵੀ ਕਰ ਲਾਂਗੇ, ਪਰ ਹਰ ਗੱਲ ਤੇ ਚੰਗੀ ਗੱਲ ਦਾ ਵੀ ਵਿਰੋਧ ਕਰਨਾ, ਮੈਂ ਤਾਂ ਸ਼ਲਾਘਾ ਕਰਦਾ ਸਗੋਂ ਕਿ ਜਿਹੜਾ ਇਹ ਐਮਰਜੈਂਸੀ ਲਾਈ ਗਈ ਸੀਗੀ ਇਹਦੇ ਖਿਲਾਫ ਇਸ ਦਿਨ ਨੂੰ ਮਨਾਇਆ ਜਾ ਰਿਹਾ ਤੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਨੇ ਸਾਰਿਆਂ ਨੂੰ ਸੱਦਾ ਦਿੱਤਾ ਵਾ। ਚਲੋ ਜਿੰਨੇ ਪਹੁੰਚਣਗੇ, ਜਿਹੜੇ ਪਰਿਵਾਰ ਪਹੁੰਚਣਗੇ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜੇ ਉਹ ਹੈਗੇ ਨੇ ਖੁਦ, ਨਹੀਂ ਤਾਂ ਉਹਨਾਂ ਦੇ ਪਰਿਵਾਰ ਹੋਣਗੇ, ਕਿਉਂਕਿ ਪੰਜਾਹ ਸਾਲ ਪਹਿਲਾਂ ਦੀ ਗੱਲ ਆ, ਪੰਜਾਹ ਸਾਲ ਹੋ ਗਿਆ। ਤੇ ਉਸ ਉਹਨਾਂ ਦਾ ਸਨਮਾਨ ਜਿਹੜਾ ਕਰਨਾ ਵਾ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ। ਸੋ ਮੈਂ ਤਾਂ ਅਪੀਲ ਕਰੂੰਗਾ ਕਿ ਜਿੰਨੇ ਮੈਂਬਰ ਸਾਹਿਬਾਨ ਜਾਂ ਜਿੰਨੀਆਂ ਵੀ ਸੰਗਤਾਂ ਪੁੱਜ ਸਕਦੀਆਂ ਉਹਨਾਂ ਨੂੰ ਪੁੱਜਣਾ ਚਾਹੀਦਾ। ਆਪਣੀਆਂ ਇਹ ਇਤਿਹਾਸਕ ਚੀਜ਼ਾਂ ਜਿਹੜੀਆਂ ਦੇਸ਼ 'ਚ ਵਰਤੀਆਂ ਜਾਂ ਸਾਡੀ ਕੌਮ ਨਾਲ ਵਰਤੀਆਂ, ਉਹਨਾਂ ਨੂੰ ਯਾਦ ਰੱਖਣਾ ਵੀ ਸਾਡਾ ਫਰਜ਼ ਆ। ਦੇਖੋ ਕਿੱਡਾ ਵੱਡਾ ਜ਼ੁਲਮ ਹੋਇਆ ਕਿ ਇੱਕ ਪ੍ਰਧਾਨ ਮੰਤਰੀ ਨੇ ਆਪਣੀ ਪ੍ਰਭੂ ਸੱਤਾ ਬਚਾਉਣ ਵਾਸਤੇ, ਆਪਣੀ ਐਮ ਐਮਪੀਸ਼ਿਪ ਬਚਾਉਣ ਵਾਸਤੇ ਜਾਂ ਆਪਣੀ ਕੁਰਸੀ ਬਚਾਉਣ ਵਾਸਤੇ ਉਹਨੇ ਸਾਰੇ ਦੇਸ਼ ਦੇ ਅੰਦਰ ਸੰਵਿਧਾਨ ਦੇ ਖਿਲਾਫ ਜੋ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਸਾਹਿਬ ਉਹਨਾਂ ਨੇ, ਜਿਨ੍ਹਾਂ ਨੂੰ ਬਾਬਾ ਸਾਹਿਬ ਦਾ ਵੀ ਖਿਤਾਬ, ਉਹਨਾਂ ਦੇ ਵੱਲੋਂ ਜੋ ਸੰਵਿਧਾਨ ਬਣਾਇਆ ਗਿਆ ਸੀ ਉਸ ਸੰਵਿਧਾਨ ਦੇ ਖਿਲਾਫ ਜਾ ਕੇ, ਹਾਂ ਕਿਤੇ ਕੋਈ ਕਿਸੇ ਗੱਲ ਦੇ ਉੱਤੇ ਤਕਰਾਰ ਵੀ ਹੋ ਸਕਦੀ ਆ, ਕਿਸੇ ਗੱਲ ਦੇ ਨਾਲ ਜਿਹੜੀ ਆ ਉਹ ਸਹਿਮਤੀ ਵੀ ਨਹੀਂ ਹੋ ਸਕਦੀ, ਸੰਵਿਧਾਨ ਵਿੱਚ ਵੀ ਸੋਧਾਂ ਵੀ ਹੋਈਆਂ ਨੇ ਪਿਛਲੇ ਸਮੇਂ ਦੇ ਅੰਦਰ ਜੇ ਕੋਈ ਗੱਲਬਾਤ ਦੀ ਲੋੜ ਪਈ, ਪਰ ਸਾਰੇ ਸੰਵਿਧਾਨ ਨੂੰ ਪਾਸੇ ਕਰਕੇ ਤੇ ਆਪਣੀ ਪ੍ਰਭੂ ਸੱਤਾ ਨੂੰ ਕਾਇਮ ਕਰਨ ਲਈ ਪਾਬੰਦੀ ਲਾ ਦੇਣੀ ਵੀ ਕੋਈ ਬੋਲ ਨਹੀਂ ਸਕਦਾ, ਕੋਈ ਲਿਖ ਨਹੀਂ ਸਕਦਾ, ਸਾਰੇ ਕਾਸੇ ਤੇ ਪਾਬੰਦੀ ਲਾ ਕੇ ਡਿਕਟੇਟਰਸ਼ਿਪ, ਤੇ ਉਹ ਡਿਕਟੇਟਰਸ਼ਿਪ ਦਾ ਖਿਲਾਫ ਵਿਰੋਧ ਜਿਹੜਾ ਦੇਸ਼ ਵਿੱਚ ਹੋਇਆ ਤੇ ਸਿੱਖ ਜਥੇਬੰਦੀਆਂ ਨੇ ਜੋ ਵਿਰੋਧ ਕੀਤਾ, ਸਿੱਖ ਆਗੂਆਂ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਬਣਦਾ, ਉਹਨਾਂ ਦਾ ਸਨਮਾਨ ਕਰਨਾ। ਔਰ ਮੈਂ ਬੇਨਤੀ ਕਰੂੰਗਾ ਸਾਰੇ ਮੈਂਬਰ ਸਾਹਿਬਾਨਾਂ ਨੂੰ ਜਿਹੜੇ ਵੀਰ ਵਿਰੋਧ ਕਰ ਰਹੇ ਵੀ ਇੱਥੇ ਵਿਰੋਧਤਾ ਦਾ ਕੋਈ ਜਿਹੜਾ ਮੈਂ ਸਮਝਦਾ ਮਕਸਦ ਨਹੀਂ ਲੱਗਦਾ, ਸਹੀ ਮਕਸਦ ਨਹੀਂ ਲੱਗਦਾ ਉਹਨਾਂ ਦਾ, ਉਹਨਾਂ ਦੀ ਭਾਵਨਾ ਕੀ ਹੈ ਤਾਂ ਉਹੀ ਦੱਸ ਸਕਦੇ ਆ। ਪਰ ਇਹ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਸਮਝਦਾ ਇਹਦਾ ਸਮਰਥਨ ਕਰਨਾ ਚਾਹੀਦਾ ਤੇ ਜਿੰਨੇ ਵੀ ਸੰਗਤਾਂ ਪਹੁੰਚ ਸਕਦੀਆਂ ਜਾਂ ਜਿੰਨੇ ਵੀ ਮੈਂਬਰ ਸਾਹਿਬਾਨ ਪਹੁੰਚ ਸਕਦੇ ਆ, ਸਾਰਿਆਂ ਨੇ ਵਹੀਰਾਂ ਘੱਤ ਕੇ ਸਾਰਿਆਂ ਨੂੰ ਪੁੱਜਣਾ ਚਾਹੀਦਾ। ਅਸੀਂ ਤਾਂ ਖੁਦ ਜਿਹੜਾ ਸੰਗੀ ਸਾਥੀਆਂ ਦੇ ਸਮੇਤ ਜਿਹੜਾ ਜ਼ਰੂਰ ਉੱਥੇ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨਾਂ ਦੇ ਨਾਲ ਪੁੱਜਾਂਗੇ। ਛੱਬੀ ਤਰੀਕ ਨੂੰ ਸਵੇਰੇ ਦਸ ਵਜੇ ਆਡੀਟੋਰੀਅਮ ਜੋ ਕੁਰੂਕਸ਼ੇਤਰਾ ਯੂਨੀਵਰਸਿਟੀ ਦੇ ਵਿੱਚ ਆ, ਉੱਥੇ ਜਿਹੜਾ ਸਮਾਗਮ ਆ ਕੀਤਾ ਜਾਣਾ ਵਾ। ਔਰ ਜੋ ਵੀ ਉਹ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਨੂੰ ਖੁਦ ਨੂੰ ਜਾਂ ਜੋ ਉਹਨਾਂ ਦੇ ਪਰਿਵਾਰ ਆਉਣਗੇ ਉਹਨਾਂ ਦਾ ਸਨਮਾਨ ਜੋ ਪ੍ਰਧਾਨ ਸਾਹਿਬ ਨੇ ਸੱਦਾ ਦਿੱਤਾ ਸਰਦਾਰ ਜਗਦੀਸ਼ ਸਿੰਘ ਝੀਂਡਾ ਨੇ, ਇਹਦਾ ਮੈਂ ਸਮਰਥਨ ਕਰਦਾ। ਔਰ ਜਿਹੜੇ ਮੈਂਬਰ ਸਾਹਿਬਾਨ ਇਹਦਾ ਵਿਰੋਧ ਕਰ ਰਹੇ ਆ, ਮੈਂ ਵਿਰੋਧ ਕਰ ਰਹੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵਿਰੋਧ ਛੱਡ ਕੇ ਉਹਨਾਂ ਨੂੰ ਵੀ ਸਾਰਿਆਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ। ਹਰ ਗੱਲ ਦੇ ਉੱਤੇ ਵਿਰੋਧ ਨਹੀਂ, ਕੋਈ ਵਿਰੋਧ ਕਰਨ ਵਾਲੀ ਗੱਲ ਹੋਊਗੀ ਤਾਂ ਗੱਲ ਵਿਰੋਧ ਵੀ ਕਰ ਲਾਂਗੇ, ਪਰ ਹਰ ਗੱਲ ਗੱਲ ਤੇ ਵਿਰੋਧ ਕਰਨਾ ਜਿਹੜਾ ਉਹ ਵੀ ਸਾਰਥਕ ਨਹੀਂ ਹੁੰਦਾ। ਔਰ ਇੱਥੇ ਜਿਹੜਾ ਹੈਗਾ ਸਾਡਾ ਫਰਜ਼ ਬਣਦਾ। ਉਹ ਕਹਿ ਰਹੇ ਆ ਕਿ ਕਮੇਟੀ ਗੁਰਦੁਆਰਿਆਂ ਦੇ ਪ੍ਰਬੰਧ ਲਈ ਬਣਾਈ ਆ, ਦਿਨ ਮਨਾਉਣ ਲਈ ਨਹੀਂ। ਗੁਰਦੁਆਰਿਆਂ ਦਾ ਪ੍ਰਬੰਧ, ਜਿੰਨੀਆਂ ਸਿੱਖ ਸੰਸਥਾਵਾਂ ਕੇਵਲ ਗੁਰਦੁਆਰਿਆਂ ਦਾ ਪ੍ਰਬੰਧ ਨਹੀਂ, ਆਪਣੀਆਂ ਪੰਥਕ ਜ਼ਿੰਮੇਵਾਰੀਆਂ, ਕੋਈ ਦੇਸ਼ ਪ੍ਰਤੀ, ਕੋਈ ਕੌਮ ਪ੍ਰਤੀ, ਕੋਈ ਧਰਮ ਪ੍ਰਤੀ ਸਾਡੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਨਿਭਾਉਣਾ ਵੀ ਸਾਡਾ ਜਿਹੜਾ ਹੈਗਾ ਉਹ ਫਰਜ਼ ਬਣਦਾ। ਜੋ ਉਸ ਵੇਲੇ ਪ੍ਰਧਾਨ ਮੰਤਰੀ ਨੇ ਐਮਰਜੈਂਸੀ ਲਾਈ ਸੀ, ਮੈਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਔਰ ਜੋ ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਸਰਦਾਰ ਜਗਦੀਸ਼ ਸਿੰਘ ਵੱਲੋਂ ਸੱਦਾ ਦਿੱਤਾ ਗਿਆ ਔਰ ਇਹ ਸਮਾਗਮ ਜਿਹੜਾ ਹੋ ਰਿਹਾ ਉਹਦਾ ਮੈਂ ਸਮਰਥਨ ਕਰਦਾ। ਔਰ ਸਾਰਿਆਂ ਨੂੰ ਜਿੰਨੇ ਵੀ ਪੁੱਜ ਸਕਦੇ, ਜਿੰਨੇ ਨਹੀਂ ਪੁੱਜਣਾ ਵਿਰੋਧ ਕਰਨਾ ਛੱਡੋ, ਨਹੀਂ ਪੁੱਜਣਾ ਉਹਨਾਂ ਦੀ ਮਰਜ਼ੀ, ਪਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਰਿਆਂ ਨੂੰ ਜਿਹੜਾ ਉਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਆ। ਔਰ ਇਸ ਚੀਜ਼ ਦੇ ਖਿਲਾਫ ਕਿ ਜੋ ਐਮਰਜੈਂਸੀ ਲਗਾਈ ਗਈ ਸੀ ਉਹਦੇ ਖਿਲਾਫ ਮੈਂ ਇੱਕ ਇਹ ਬੇਨਤੀ ਕਰਨੀ ਚਾਹੁੰਦਾ ਕਿ ਉੱਥੋਂ ਹੀ ਮੁੱਢ ਬੱਝਿਆ ਸੀ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ। ਇੰਦਰਾ ਗਾਂਧੀ ਨੂੰ ਉੱਥੋਂ ਹੀ ਸਿੱਖਾਂ ਦੇ ਖਿਲਾਫ ਜਿਹੜਾ ਸੀਗਾ ਨਫ਼ਰਤ ਪੈਦਾ ਹੋਈ ਸੀ ਵੀ ਇਹਨਾਂ ਨੇ ਪੂਰੇ ਦੇਸ਼ ਚੋਂ ਨਹੀਂ ਬਗਾਵਤ ਨਹੀਂ ਉੱਠੀ ਜਿੰਨੀ ਬਗਾਵਤ ਸਿੱਖਾਂ ਨੇ ਮੇਰੀ ਐਮਰਜੈਂਸੀ ਦੇ ਖਿਲਾਫ ਉਠਾਈ ਆ ਤੇ ਗ੍ਰਿਫਤਾਰੀਆਂ ਦਿੱਤੀਆਂ ਨੇ। ਤੇ ਉਹੀ ਜਿਹੜਾ ਕੁੜੱਤਣ ਸੀ ਉਹਦੇ ਮਨ ਦੇ ਵਿੱਚ, ਫਿਰ ਉੱਨੀ ਸੌ ਚੁਰਾਸੀ ਤੋਪਾਂ ਟੈਂਕਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਔਰ ਕਿੰਨੀਆਂ ਸ਼ਹਾਦਤਾਂ ਹੋਈਆਂ, ਦਰਸ਼ਨ ਕਰਨ ਗਈਆਂ ਸੰਗਤਾਂ, ਬੱਚੇ, ਬਜ਼ੁਰਗਾਂ, ਨੌਜਵਾਨਾਂ ਦੀਆਂ। ਦਰਬਾਰ ਸਾਹਿਬ 'ਚ ਜੋ ਕੁਝ ਹੋਇਆ ਉਹ ਆਪਾਂ ਸਾਰੇ ਜਾਣਦੇ ਹਾਂ ਕਿ ਜੋ ਉਹਨੇ ਕਤਲੇਆਮ ਕੀਤਾ। ਸੋ ਇਹਦਾ ਮੁੱਢ ਜਿਹੜਾ ਸੀ ਇੱਥੋਂ ਐਮਰਜੈਂਸੀ ਦੇ ਵਿਰੋਧ ਤੋਂ ਬੱਝਿਆ ਸੀਗਾ। ਸੋ ਮੈਂ ਅਪੀਲ ਕਰਦਾ ਵੀ ਸਾਡਾ ਇਹਦੇ ਨਾਲ ਸੰਬੰਧ, ਜਿਹੜੇ ਕਹਿੰਦੇ ਸਾਡਾ ਸੰਬੰਧ ਕੋਈ ਨਹੀਂ, ਸੰਬੰਧ ਕਿਉਂ ਨਹੀਂ ਆ, ਸੰਬੰਧ ਆ ਇਸ ਚੀਜ਼ ਦੇ ਨਾਲ। ਬਾਕੀ ਅਸੀਂ ਇਸ ਦੇਸ਼ ਦੇ ਵਸਿੰਦੇ ਹਾਂ, ਸੰਵਿਧਾਨ ਨਾਲ ਵੀ ਸੰਬੰਧ ਆ ਤੇ ਸੰਵਿਧਾਨ ਦੇ ਖਿਲਾਫ ਜਾ ਕੇ ਉਹਨੇ ਕੀਤਾ। ਫਿਰ ਸਿੱਖਾਂ ਨੇ ਜੇਲ੍ਹਾਂ ਕੱਟੀਆਂ ਇਹਦੇ ਵਿੱਚ, ਉਹਨਾਂ ਦਾ ਸਨਮਾਨ ਕਰਨਾ, ਜਿਹੜੇ ਗੈਰ ਸਿੱਖਾਂ ਵੀ ਕੋਈ ਜੇਲ੍ਹਾਂ ਕੱਟੀਆਂ ਉਹ ਵੀ ਉੱਥੇ ਆਉਣ, ਉਹਨਾਂ ਦਾ ਵੀ ਸਨਮਾਨ ਜਿਹੜੇ ਜਿਨ੍ਹਾਂ ਨੇ ਇਸ ਐਮਰਜੈਂਸੀ ਦਾ ਵਿਰੋਧ ਕੀਤਾ। ਸੋ ਮੇਰੀ ਇਹ ਬੇਨਤੀ ਜਿਹੜੀ ਸਾਰਿਆਂ ਨੇ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।